ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਉਸ ਦੀ ਮਾਂ ਸਦਮੇ ਦੇ ਵਿੱਚ ਸੀ। ਜਿਸ ਤਰੀਕੇ ਦੇ ਨਾਲ ਪਰਿਵਾਰ ਦੇ ਉੱਤੇ ਵੱਡਾ ਕਹਿਰ ਢਾਇਆ ਤੇ ਸਭ ਤੋਂ ਵੱਡੀ ਜੇਕਰ ਪਰਿਵਾਰ ਨੂੰ ਸੰਭਾਲਣ ਵਾਲਾ ਕੋਈ ਜੀ ਆ ਤੇ ਉਹ ਆ ਰਾਜਵੀਰ ਜਵੰਦੇ ਦੀ ਮਾਤਾ, ਕਿਉਂਕਿ ਰਾਜਵੀਰ ਜਵੰਦੇ ਦੀ ਪਤਨੀ ਤੇ ਦੋ ਛੋਟੇ ਬੱਚੇ, ਇੱਕ ਭੈਣ, ਸਭ ਦੀ ਜ਼ਿੰਮੇਵਾਰੀ ਰਾਜਵੀਰ ਜਵੰਦੇ ਦੀ ਮਾਤਾ ਤੇ ਆ ਗਈ ਆ। ਹਾਲਾਂਕਿ ਰਾਜਵੀਰ ਜਵੰਦੇ ਦੇ ਦਾਦੀ ਜੀ ਜਿਹੜੇ ਬਹੁਤ ਜ਼ਿਆਦਾ ਬਜ਼ੁਰਗ ਆ, ਜਿਹੜੇ ਤੁਰਨ ਤੋਂ ਸਮਰੱਥ ਆ, ਉਹ ਸਭ ਤੋਂ ਵੱਡੇ ਆ ਪਰਿਵਾਰ ਦੇ ਵਿੱਚ, ਪਰ ਉਹ ਤੁਰ ਫਿਰ ਨਹੀਂ ਸਕਦੇ, ਉਹ ਜ਼ਿਆਦਾ ਬਜ਼ੁਰਗ ਆ। ਇਸ ਕਰਕੇ ਸਾਰੀ ਜ਼ਿੰਮੇਵਾਰੀ ਰਾਜਵੀਰ ਜਵੰਦੇ ਦੀ ਮਾਤਾ ਦੇ ਉੱਤੇ ਆ ਗਈ ਆ। ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਦਾ ਜਦੋਂ ਅੰਤਮ ਸੰਸਕਾਰ ਦੇ ਲਈ ਉਸ ਨੂੰ ਲਿਜਾਂਦਾ ਜਾ ਰਿਹਾ ਸੀ, ਉਸ ਸਮੇਂ ਰਾਜਵੀਰ ਜਵੰਦੇ ਦੀ ਮਾਤਾ ਆਪਣੇ ਪੁੱਤ ਨੂੰ ਆਖ ਰਹੀ ਸੀ ਆਵਾਜ਼ਾਂ ਮਾਰ ਕੇ ਕਿ ਮੇਰੇ ਹੀਰਿਆ ਪੁੱਤਾ, ਤੂੰ ਮੇਰੀ ਵਾਰੀ ਲੈ ਗਿਆ, ਪਹਿਲਾਂ ਤੇਰਾ ਪਿਓ ਚਲਾ ਗਿਆ, ਹੁਣ ਮੇਰੀ ਜਾਨ ਦੀ ਵਾਰੀ ਸੀ, ਹੁਣ ਤੂੰ ਚਲਾ ਗਿਆ, ਜਿਹੜਾ ਸਾਡੇ ਨਾਲ ਬਹੁਤ ਵੱਡਾ ਧੋਖਾ। ਪੁੱਤ ਤੂੰ ਅਜਿਹਾ ਇਵੇਂ ਨਹੀਂ ਕਰਨਾ ਸੀ, ਮੈਂ ਤੇਰੇ ਬੱਚਿਆਂ ਤੇ ਪਤਨੀ ਦਾ ਕਿਵੇਂ ਖਿਆਲ ਰੱਖਾਂਗੀ, ਮੈਂ ਤਾਂ ਆਪ ਬਜ਼ੁਰਗੀ ਦੀ ਅਵਸਥਾ ਵੱਲ ਨੂੰ ਜਾ ਰਹੀ ਹਾਂ। ਇਹ ਗੱਲਾਂ ਸੁਣ ਕੇ ਹਰ ਇੱਕ ਜਿਹੜਾ ਮੌਜੂਦ ਸੀ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ ਉੱਥੇ ਮੌਜੂਦ ਸੀ, ਸਾਰਿਆਂ ਦੀਆਂ ਅੱਖਾਂ ਨਮ ਹੋ ਰਹੀਆਂ ਸੀ, ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਜਾ ਰਿਹਾ ਸੀ। ਪਰ ਜਿਵੇਂ ਹੀ ਰਾਜਵੀਰ ਜਵੰਦਾ ਦੀ ਮਾਤਾ ਵੱਲੋਂ ਇਹ ਬੋਲ ਆਖੇ ਗਏ, ਉਸ ਤੋਂ ਬਾਅਦ ਲੱਗਦਾ ਸੀ ਕਿ ਜਿਵੇਂ ਇੱਕ ਸਨਾਟਾ ਛਾ ਗਿਆ ਹੋਵੇ। ਹੁਣ ਤੁਹਾਨੂੰ ਦੱਸ ਦਿੰਨੇ ਆ, ਰਾਜਵੀਰ ਜਵੰਦੇ ਦੀ ਦੁਨੀਆ ਤੋਂ ਜਾਣ ਤੋਂ ਬਾਅਦ ਲਗਾਤਾਰ ਕਈ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਆ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਉੱਠਣੇ ਸ਼ੁਰੂ ਹੋਏ। ਸਵਾਲ ਇਹ ਉੱਠੇ ਕਿ ਜੇਕਰ ਰਾਜਵੀਰ ਜਵੰਦਾ ਰਾਈਡਰ ਸੀ ਤੇ ਰਾਈਡਰਾਂ ਦੇ ਇੱਕ ਕੈਮਰਾ ਜਿਹੜਾ ਬਕਾਇਦਾ ਹੈਲਮਟ ਦੇ ਉੱਤੇ ਗੋਪਰੋ ਲੱਗਾ ਹੁੰਦਾ, ਉਹ ਕਿਉਂ ਨਹੀਂ ਲੱਗਾ ਸੀ? ਇਸ ਦੇ ਵਿੱਚ ਕੋਈ ਝੱਲ ਤਾਂ ਨਹੀਂ ਕੀਤਾ ਗਿਆ ਜਾਂ ਕਿਸੇ ਦੀ ਕੋਈ ਸਾਜ਼ਿਸ਼ ਤਾਂ ਨਹੀਂ? ਕਿਉਂਕਿ ਸਾਰੇ ਐਂਗਲਾਂ ਤੋਂ, ਕਿਉਂਕਿ ਵੱਡੀ ਸ਼ਖਸੀਅਤ ਸੀ ਰਾਜਵੀਰ ਜਵੰਦਾ, ਇਸ ਕਰਕੇ ਸਾਰੇ ਐਂਗਲਾਂ ਤੋਂ ਜਾਂਚ ਹੋਣੀ ਚਾਹੀਦੀ ਆ। ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਗੱਲ ਚੱਲੀ, ਉੱਥੇ ਕਈ ਸਵਾਲ ਅਜਿਹੇ ਉੱਠੇ ਕਿ ਜਿਹੜੀ ਬਲੈਰੋ ਗੱਡੀ ਦੇ ਨਾਲ ਜਿਹੜਾ ਟਕਰਾਉਣ ਦੀ ਗੱਲ ਮੋਟਰਸਾਈਕਲ ਦੀ ਆਖੀ ਗਈ, ਉਹ ਗੱਡੀ ਦਾ ਅਤਾ ਪਤਾ ਕਿਉਂ ਨਹੀਂ ਪਤਾ ਕੀਤਾ ਗਿਆ? ਇਸ ਦੇ ਨਾਲ ਹੀ ਜਿਹੜੇ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦਾਖਲ ਸੀ, ਸੱਤ ਤੋਂ ਅੱਠ ਦਿਨ ਉੱਥੇ ਦਾਖਲ ਰਿਹਾ, ਉਸ ਹਸਪਤਾਲ ਦੀ ਜਿਹੜੀ ਟਰੀਟਮੈਂਟ ਆ ਜਾਂ ਫਿਰ ਉਹਨਾਂ ਦੇ ਡਾਕਟਰਾਂ ਦੇ ਉੱਤੇ ਵੀ ਕਾਫੀ ਵੱਡਾ ਜਿਹੜਾ ਸਵਾਲ ਖੜੇ ਹੋ ਰਹੇ ਆ। ਆਪਾਂ ਸਭ ਜਾਣਦੇ ਆ ਕਿ ਇੱਕ ਅਖਾਣ ਆ ਪੰਜਾਬੀ ਦਾ ਕਿ ਤਕੜੇ ਬੰਦੇ ਨੂੰ ਹਸਪਤਾਲ ਜਿਹੜਾ ਬਾਹਰ ਨਹੀਂ ਕੱਢਦੇ ਤੇ ਗਰੀਬ ਨੂੰ ਉਹ ਅੰਦਰ ਨਹੀਂ ਵੜਨ ਦਿੰਦੇ। ਇਸ ਦਾ ਮਤਲਬ ਇਹ ਆ ਕਿ ਜੇਕਰ ਉਹਨਾਂ ਨੂੰ ਹਸਪਤਾਲਾਂ ਨੂੰ, ਪ੍ਰਾਈਵੇਟ ਹਸਪਤਾਲਾਂ ਨੂੰ ਪਤਾ ਲੱਗ ਜੇ ਕਿ ਇਹ ਬੰਦਾ ਸਰਮਾਏਦਾਰ ਆ, ਉਸ ਤੋਂ ਪੈਸੇ ਗਰਾਉਣ ਦੇ ਲਈ ਉਹ ਉਸ ਨੂੰ ਜ਼ਿਆਦੀ ਦੇਰ ਤੱਕਰ ਭਾਵੇਂ ਉਹਨਾਂ ਤੋਂ ਸਹੀ ਨਾ ਵੀ ਹੁੰਦਾ ਹੋਵੇ ਵੈਂਟੀਲੇਟਰ ਤੇ ਪਾ ਕੇ ਉੱਥੇ ਰੱਖਦੇ ਰਹਿੰਦੇ ਆ, ਭਾਵੇਂ ਉਹਨਾਂ ਨੂੰ ਸਾਫ਼ ਪਤਾ ਲੱਗਦਾ ਹੋਵੇ ਕਿ ਇਹ ਜਿਹੜਾ ਮਰੀਜ਼ ਹੈ ਇਹ ਸਹੀ ਨਹੀਂ ਹੋ ਸਕਦਾ। ਪਰ ਦੂਜੇ ਪਾਸੇ ਜੇਕਰ ਕੋਈ ਗਰੀਬ ਚਲਾ ਜਾਵੇ, ਭਾਵੇਂ ਇਹ ਆਖਦੇ ਆ ਕਿ ਜਿਹੜੀ ਮਨੁੱਖੀ ਜਾਨ ਆ ਉਹ ਬੜੀ ਕੀਮਤੀ ਆ, ਪਰ ਇਹ ਬਿੱਲ ਜਮ੍ਹਾਂ ਹੋਣ ਤੋਂ ਪਹਿਲਾਂ ਇਹ ਲੋਕ ਜਿਹੜੇ ਹਸਪਤਾਲ ਦੇ ਵਿੱਚ ਗਰੀਬ ਨੂੰ ਐਂਟਰੀ ਵੀ ਨਹੀਂ ਦਿੰਦੇ, ਚਾਹੇ ਕਿਸੇ ਦੀ ਕੋਈ ਜਾਨ ਚਲੀ ਜਾਵੇ। ਇਸ ਕਰਕੇ ਹਸਪਤਾਲ ਦੇ ਉੱਤੇ ਸਵਾਲ ਉੱਠੇ, ਉਹ ਬਲੈਰੋ ਗੱਡੀ ਤੇ ਸਵਾਲ ਉੱਠੇ ਤੇ ਨਾਲ ਉਸਦੇ ਦੋਸਤਾਂ ਤੇ ਜਿਹੜੇ ਨਾਲ ਰਾਈਡਰ ਸੀ ਉਹਨਾਂ ਤੇ ਸਵਾਲ ਉੱਠੇ ਕਿ ਇਹ ਕਾਫਲਾ ਨਿਕਲਿਆ ਸੀ, ਜੇਕਰ ਰਾਜਵੀਰ ਜਵੰਦੇ ਦੇ ਨਾਲ ਇਹ ਦੁਰਘਟਨਾ ਹੋ ਗਈ ਸੀ ਤੇ ਫੇਰ ਉਸਦੇ ਦੋਸਤ ਉੱਥੇ ਕਿਉਂ ਨਹੀਂ ਰੁਕੇ, ਉਹਨਾਂ ਨੇ ਫਸਟ ਏਡ ਕਿਉਂ ਨਹੀਂ ਦਿੱਤੀ, ਜਿਹੜੀ ਬਣਦੀ ਸਹੂਲਤ ਸੀ ਉਹ ਕਿਉਂ ਨਾ ਦਿੱਤੀ। ਕਿਉਂਕਿ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜੇਕਰ ਰਾਜਵੀਰ ਜਵੰਦੇ ਨੂੰ ਉੱਥੇ ਬਣਦੀ ਟਰੀਟਮੈਂਟ ਦਿੱਤੀ ਜਾਂਦੀ ਤੇ ਸ਼ਾਇਦ ਉਹ ਦੁਨੀਆ ਤੋਂ ਨਾ ਜਾਂਦਾ, ਉਹ ਸਾਡੇ ਵਿੱਚ ਹੁੰਦਾ। ਇਸ ਕਰਕੇ ਬਹੁਤ ਸਾਰੇ ਸਵਾਲ ਉੱਠ ਰਹੇ ਆ। ਦੂਜੇ ਪਾਸੇ ਗਊਆਂ ਦੇ ਉੱਤੇ ਵੀ ਸਵਾਲ ਉੱਠ ਰਹੇ ਆ, ਕਿਉਂਕਿ ਰਾਜਵੀਰ ਜਵੰਦੇ ਦੀ ਦੁਰਘਟਨਾ ਤੋਂ ਬਾਅਦ ਜਿਹੜਾ ਇੱਕ ਹੈਰਾਨੀਜਨਕ ਤੱਥ ਸਾਹਮਣੇ ਆਇਆ ਕਿ ਭਾਰਤ ਦੇ ਵਿੱਚ ਹਰ ਰੋਜ਼ ਦੋ ਸੌ ਤੋਂ ਵੱਧ ਲੋਕ ਇਸੇ ਤਰੀਕੇ ਦੇ ਨਾਲ ਜਿਹੜੇ ਅਵਾਰਾ ਪਸ਼ੂਆਂ ਦੇ ਕਰਕੇ ਹਲਾਕ ਹੋ ਜਾਂਦੇ ਆ। ਗੌਰਮੈਂਟ ਗਊ ਸੈਸ ਦੇ ਨਾਮ ਤੇ ਵਾਧੂ ਟੈਕਸ ਆਮ ਲੋਕਾਂ ਤੇ ਲਾਉਂਦੀ ਆ, ਚਾਹੇ ਕੋਈ ਸ਼ਰਾਬ ਦੀ ਬੋਤਲ ਖਰੀਦਦਾ ਜਾਂ ਬਿਜਲੀ ਦਾ ਬਿੱਲ। ਪਰ ਜੇਕਰ ਗਊ ਸੈਸ ਲਾਉਂਦਾ ਲੱਗਦਾ, ਗਊਸ਼ਾਲਾ ਬਣਾਈਆਂ ਜਾਂਦੀਆਂ ਤੇ ਫੇਰ ਇਹਨਾਂ ਗਊਆਂ ਨੂੰ ਉਹ ਗਊਸ਼ਾਲਾ ਦੇ ਵਿੱਚ ਕਿਉਂ ਨਹੀਂ ਰੱਖਿਆ ਜਾਂਦਾ? ਇਹ ਅਵਾਰਾ ਕਿਉਂ ਘੁੰਮ ਰਹੀਆਂ, ਕਿਉਂ ਲੋਕਾਂ ਦੀ ਜਾਨ ਦੀਆਂ ਦੁਸ਼ਮਣ ਬਣੀਆਂ ਹੋਈਆਂ ਇਹ ਅਵਾਰਾ ਪਸ਼ੂ? ਇਸ ਕਰਕੇ ਰਾਜਵੀਰ ਜਵੰਦਾ ਦੀ ਮਾਤਾ ਤੋਂ ਸਵਾਲ ਕਈ ਆ, ਉਹਦੇ ਮਨ ਦੇ ਵਿੱਚ ਵੀ ਜਿਹੜੇ ਕਈ ਵਲਵਲੇ ਆ, ਪਰ ਹਾਲੇ ਤੱਕ ਉਹਨਾਂ ਨੇ ਕੋਈ ਵੀ ਜਿਹੜਾ ਆਪਣਾ ਦਿਲ ਦੀ ਗੱਲ ਉਹ ਕਿਸੇ ਨਾਲ ਸਾਂਝੀ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਸਦਮਾ ਹੀ ਐਡਾ ਵੱਡਾ ਲੱਗਾ ਹੋਇਆ, ਉਹ ਸਦਮੇ ਤੋਂ ਬਾਹਰ ਹੀ ਨਹੀਂ ਆ ਸਕੇ।